ਦੋ ਹਜ਼ਾਰ ਸੱਤ ਵਾਲੀ ਸਰਕਾਰ ਤੇ ਦੋ ਹਜ਼ਾਰ ਬਾਰਾਂ ਵਾਲੀ ਸਰਕਾਰ, ਅਕਾਲੀ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, Sukhbirbadal ਉਪ ਮੁੱਖ ਮੰਤਰੀ, ਉਹਨਾਂ ਦੇ ਵਿੱਚ ਸਿੱਖ ਕੈਬਨਿਟ ਮੰਤਰੀਆਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵੀ ਆ ਜਾਓ। ਸਿੱਖ ਕੈਬਨਿਟ ਮੰਤਰੀ। ਵੈਸੇ ਅੱਜ ਦੇ ਇਸ ਫਰਮਾਨ ਤੋਂ ਬਾਅਦ ਜਦੇ Akalidal ਬਾਦਲ ਦਾ ਬਿਆਨ ਆ ਗਿਆ, ਦਲਜੀਤ ਸਿੰਘ ਚੀਮਾ ਨੇ ਜਦੇ ਬਿਆਨ ਦਿੱਤਾ ਕਿ ਹਾਂਜੀ, ਸ਼੍ਰੋਮਣੀ Akalidal ਸਿਰ ਨਿਵਾ ਕੇ ਜਾਊਗਾ, ਸਿਰ ਝੁਕਾ ਕੇ ਜਾਊਗਾ, ਸੁਖਬੀਰ ਸਿੰਘ ਬਾਦਲ ਸਿਰ ਝੁਕਾ ਕੇ ਨਿਮਾਣੇ ਸਿੱਖ ਵਜੋਂ ਜਾਣਗੇ। ਅਸਾ ਜੀ ਕਾਰਜਕਾਰੀ ਪ੍ਰਧਾਨ ਵੀ ਭੁੰਦੜ ਨੂੰ ਲਾਤਾ ਤਾਂ ਕਿ ਉੱਥੇ ਪੇਸ਼ ਹੋਣ ਲੱਗਿਆਂ ਇਹ ਨਾ ਹੋਵੇ ਕੋਈ ਅਹੁਦਾ, ਪਰ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ, ਪ੍ਰਧਾਨਗੀ ਛੱਡੀ ਨਹੀਂ ਹੈ। ਹਾਂ, ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਤੱਕ ਜਿਹੜੇ ਪ੍ਰਕਾਸ਼ ਸਿੰਘ ਬਾਦਲ ਨਾਲ ਕੈਬਨਿਟ ਮੰਤਰੀ ਰਹੇ, ਉਹਨਾਂ ਚੋਂ ਹੁਣ ਬਹੁਤਿਆਂ ਨੂੰ, ਮਤਲਬ ਜਿਹੜੇ ਬਤੌਰ ਸਿੱਖ ਮੰਤਰੀ ਸੀਗੇ, ਉਹਨਾਂ ਨੂੰ ਹੁਣ ਸੱਦਾ ਆਉਣਾ, ਸੋ ਉਹਨਾਂ ਦਾ ਉੱਥੇ ਪੇਸ਼ ਹੋਣਾ ਹੁਣ ਅਹਿਮ ਹੋ ਜਾਣਾ। ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਦਾ ਵੱਖਰੀ ਗੱਲ ਹੈ। ਜੇ ਆਪਾਂ ਮੋਟੀ ਜਿਹੀ ਝਾਤ ਮਾਰੀਏ, ਪਹਿਲੀ ਨਜ਼ਰੇ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਸੁਖਬੀਰ ਸਿੰਘ ਬਾਦਲ ਉਪ ਮੁੱਖ ਮੰਤਰੀ, ਇੱਕ ਵਾਰ ਵਿੱਤ ਮੰਤਰੀ ਮਨਪ੍ਰੀਤ ਬਾਦਲ, ਇੱਕ ਵਾਰ ਵਿੱਤ ਮੰਤਰੀ ਪਰਮਿੰਦਰ ਢੀਂਡਸਾ, ਇਹ ਤੋਂ ਬਿਨਾਂ ਸਿਕੰਦਰ ਸਿੰਘ ਮਲੂਕਾ ਵੀ ਮੰਤਰੀ ਰਹੇ ਨੇ, ਇਹ ਤੋਂ ਬਿਨਾਂ ਸੁਰਜੀਤ ਸਿੰਘ ਰੱਖੜਾ ਵੀ ਮੰਤਰੀ ਰਹੇ ਨੇ, ਡਾਕਟਰ ਦਲਜੀਤ ਸਿੰਘ ਚੀਮਾ ਵੀ ਮੰਤਰੀ ਮੰਡਲ 'ਚ ਰਹੇ ਨੇ, ਹੈਂ ਅਜੀਤ ਸਿੰਘ ਕੋਹਾੜ ਵੀ ਰਹੇ ਨੇ, ਆਦੇਸ਼ ਪ੍ਰਤਾਪ ਕੈਰੋਂ ਵੀ ਨੇ, ਬਿਕਰਮ Majithia ਵੀ ਨੇ, ਗੁਲਜ਼ਾਰ ਸਿੰਘ ਰਣੀਕੇ ਵੀ ਨੇ, Bibijagirkaur ਵੀ ਹੈ, ਹੈ ਨਾ, ਬੀਬੀ ਉਪਿੰਦਰਜੀਤ ਕੌਰ ਵੀ ਰਹੇ ਨੇ, ਸ਼ਰਨਜੀਤ ਢਿੱਲੋਂ ਵੀ ਰਹੇ ਨੇ, ਸੋ ਸਰਵਣ ਸਿੰਘ ਫਿਲੌਰ ਵੀ ਰਹੇ ਨੇ, ਤੋਤਾ ਸਿੰਘ ਵੀ ਚਲੋ ਮੰਤਰੀ ਰਹੇ ਨੇ। ਸੋ ਇਹ ਹੁਣ ਇਹਨਾਂ ਸਿੱਖ ਮੰਤਰੀਆਂ ਦਾ ਵੀ ਉੱਥੇ ਪੇਸ਼ ਹੋਣਾ, ਸੋ ਇੱਕ ਤਰ੍ਹਾਂ ਨਾਲ ਬਾਗੀ ਧੜੇ 'ਚ ਵੀ ਜਿਹੜੇ ਸਰਕਾਰ 'ਚ ਰਹੇ ਤੇ ਜਿਹੜੇ ਇੱਧਰ ਵੀ ਰਹੇ ਉਹ ਵੀ, ਜਾਂ ਜਿਹੜੇ ਪਾਰਟੀਆਂ ਦਲ ਬਦਲ ਗਏ ਉਹ ਵੀ, ਜਾਂ ਜਿਹੜੇ ਘਰੇ ਚੁੱਪ ਬੈਠੇ ਨੇ ਉਹ ਵੀ। ਸੋ ਉਹਨਾਂ ਸਾਰਿਆਂ ਨੂੰ ਹੁਣ ਕੀ ਉਹ ਪੰਦਰਾਂ ਦਿਨਾਂ 'ਚ ਅੱਡੋ ਅੱਡੀ ਆਉਂਦੇ ਨੇ ਜਾਂ ਇੱਕੋ ਦਿਨ ਹੀ ਇਕੱਠੋਂ ਆਉਂਦੇ ਨੇ, ਕਿ ਸੁਖਬੀਰਬadal ਅਲੱਗ ਆਉਣਗੇ, ਬਾਕੀ ਅਲੱਗ ਆਉਣਗੇ, ਇਹ ਆਉਂਦੇ ਦਿਨਾਂ 'ਚ ਸਪਸ਼ਟ ਹੋਣਾ। ਪਰ ਇਹ ਤੈਅ ਹੈ ਜੀ ਕਿ ਜਿਸ ਦਿਨ ਹੁਣ ਸੁਖਬੀਰਬadal ਨੂੰ ਸੰਗਤ 'ਚ ਖੜਾਇਆ ਜਾਣਾ ਤੇ ਉਹਨਾਂ ਨੂੰ ਉਹਨਾਂ ਦੀ ਗੁਨਾਹਾਂ ਦੀ ਇਹ ਸੂਚੀ ਦੇ ਹਵਾਲੇ ਨਾਲ ਜਵਾਬ ਪੁੱਛਿਆ ਜਾਣਾ ਤੇ ਉਹਨਾਂ ਨੇ ਸਿਰ ਨਿਵਾ ਕੇ ਇਸ ਨੂੰ ਮੰਨਣਾ ਹੈ, ਤੇ ਮੰਨਣ ਤੋਂ ਬਾਅਦ ਪ੍ਰਧਾਨਗੀ ਵੀ ਛੱਡਣੀ ਪੈਣੀ ਹੈ ਤੇ ਤਨਖਾਹੀਆ ਕਰਾਰ ਦੇਣ ਦੇ ਹਵਾਲੇ ਨਾਲ ਧਾਰਮਿਕ ਸਜ਼ਾ ਦੀ ਜੋ ਕੜੀ ਬਣਨੀ ਹੈ, ਜੋ ਲੜੀ ਬਣਨੀ ਹੈ, ਉਸ ਅਨੁਸਾਰ ਉਹ ਧਾਰਮਿਕ ਸਜ਼ਾ ਵੀ ਭੁਗਤਣੀ ਪੈਣੀ ਹੈ ਤੇ ਉਹ ਗਲ 'ਚ ਤਖਤੀ ਪਾ ਕੇ ਭੁਗਤਣੀ ਪੈਣੀ ਹੈ। ਇਹ ਵੀ ਲਗਭਗ ਤੈਅ ਮੰਨਿਆ ਜਾ ਰਿਹਾ।
ਪਰ Sukhbirbadal ਤੇ ਉਹਨਾਂ ਦੇ ਨਾਲ ਉਹਨਾਂ ਦੀਆਂ ਦੋ ਸਰਕਾਰਾਂ 'ਚ ਮੰਤਰੀ ਰਿਆਂ ਨੂੰ, ਖਾਸ ਕਰ ਸਿੱਖ ਮੰਤਰੀਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ। ਪਰ ਸਵਾਲ ਇਹ ਹੈ ਕਿ ਜੇ ਮੰਤਰੀ ਮੰਡਲ 'ਚ ਹੋਰ ਭਾਈਚਾਰੇ ਦੇ ਨੁਮਾਇੰਦੇ ਸੀ, ਖਾਸ ਕਰ ਭਾਜਪਾ ਨਾਲ ਭਾਈਵਾਲੀ ਸੀ, ਕੀ ਇਹ ਸਾਰੇ ਫੈਸਲੇ ਉਹਨਾਂ ਨੂੰ ਬਾਹਰ ਰੱਖੇ ਹੋਏ ਸੀ? ਉਹਨਾਂ ਲਈ ਕਿ ਕੀ ਸਜ਼ਾ ਹੋਊਗੀ ਫਿਰ? ਜੇ ਭਾਜਪਾ ਭਾਈਵਾਲ ਹੈ ਜਾਂ ਭਾਜਪਾ ਦੇ ਐਮਐਲਏ ਭਾਈਵਾਲ ਨੇ ਜਾਂ Akalidal ਵੱਲੋਂ ਜਿੱਤੇ ਹੋਏ ਹੋਰ ਧਰਮਾਂ ਦੇ ਨੁਮਾਇੰਦੇ ਜਿੱਤੇ ਹੋਏ ਨੇ, ਉਹ ਸਿੱਖ ਨਹੀਂ ਹੈਗੇ, ਪਰ ਇਹ ਫੈਸਲੇ ਚਾਹੇ ਡੀਜੀਪੀ ਨੂੰ ਲਾਉਣ ਵਾਲਾ ਹੈ, ਚਾਹੇ ਆਲਮ ਹੋਰਾਂ ਦੀ ਘਰ ਨੂੰ ਟਿਕਟ ਦੇਣ ਵਾਲਾ, ਚਾਹੇ ਡੇਰਾ ਮੁਖੀ ਨੂੰ ਮਾਫੀ ਵਾਲਾ ਹੈ, ਚਾਹੇ ਉਹ ਬੇਅਦਬੀ ਵਾਲੇ ਮਾਮਲੇ 'ਚ ਇਨਸਾਫ ਨਾ ਦਿਵਾਉਣ ਵਾਲਾ ਪਹਿਲੂ ਹੈ, ਇਹ ਸਾਰੇ ਮਸਲਿਆਂ ਦੇ ਲਈ ਕੀ ਉਹ ਸਰਕਾਰ 'ਚ ਬਾਕੀ ਬੈਠੇ ਮੰਤਰੀ ਜ਼ਿੰਮੇਵਾਰ ਨਹੀਂ? Punjab ਤਾਂ ਉਹਨਾਂ ਤੋਂ ਵੀ ਹਿਸਾਬ ਮੰਗੂਗਾ। ਸਿੱਖ ਕੌਮ ਦੇ ਹਵਾਲੇ ਨਾਲ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਇਹਨਾਂ ਤੋਂ ਹਿਸਾਬ ਮੰਗਿਆ ਜਾ ਰਿਹਾ, ਪਰ Punjab ਤਾਂ ਸਾਰਿਆਂ ਤੋਂ ਹਿਸਾਬ ਮੰਗਦਾ, Punjab ਤਾਂ ਸਾਰਿਆਂ ਤੋਂ ਜਵਾਬ ਮੰਗਦਾ ਕਿ ਉਹਨਾਂ ਗੁਨਾਹਗਾਰਾਂ ਨੂੰ ਵੀ ਕਟਹਿਰੇ 'ਚ ਲਿਆਓ, ਉਹ ਸਾਰੇ ਵੀ ਇਸੇ ਲੜੀ 'ਚ ਖੜਾਉਣ ਦੀ ਲੋੜ ਹੈ। ਚਲੋ ਇਸ ਤੋਂ ਅੱਗੇ ਹੁਣ ਇੰਤਜ਼ਾਰ ਰਹਿਣਾ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਦਾ ਕਿ ਕਿਹੜੀ ਧਿਰ ਕਦੋਂ ਅੱਪੜਦੀ ਹੈ, ਕਦੋਂ ਸਿਰ ਝੁਕਾ ਕੇ ਆਪਣੇ ਗੁਨਾਹਾਂ ਨੂੰ ਕਬੂਲ ਕਰਕੇ ਗਾਂਹ ਵਧਦੀ ਹੈ।